ਸਤਿ ਸ਼੍ਰੀ ਅਕਾਲ ਦੋਸਤੋ, 22 ਸਾਲਾਂ ਦਾ ਨਾ ਉਹ ਨੌਜਵਾਨ ਲੈ ਕੇ ਆਇਆ ਤੁਹਾਡੇ ਲਈ ਜਿਹੜਾ ਇੱਟਾਂ ਨੂੰ ਤਰਾਸ਼ ਕੇ ਨਾ ਹੀਰੇ ਵਾਂਗੂ ਚੌਂਕਰ ਲਾ ਆਂਦਾ ਬਾਈ, ਗੱਲ ਬਣਾ ਆਂਦਾ। ਚਾਹੇ ਤੁਸੀਂ ਫਲੋਰ ਤੇ ਕੰਮ ਕਰਾਉਣਾ, ਚਾਹੇ ਤੁਸੀਂ ਦਰਵਾਜ਼ੇ ਤੇ ਕਰਾਉਣਾ, ਕਿਸੇ ਵੀ ਤਰ੍ਹਾਂ ਦਾ ਨਾਮ, ਜਿਵੇਂ ਉਧਰ ਪੰਜਾਬ ਬਣਾਇਆ ਬਾਈ ਹੋਰਾਂ ਨੇ, ਮੋਰਨੀਆਂ ਬਣਾਈਆਂ, ਤੇ ਜਿਹੜੇ ਫੁੱਲ ਤੁਸੀਂ ਆਮ ਦੇਖਦੇ ਹੋ ਉਹ ਤਾਂ ਬਾਈ ਚਿਣ ਕੇ ਬਣਾਈ ਦਿੰਦਾ ਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ।
ਲਵਪ੍ਰੀਤ ਮੇਰਾ ਨਾਂ ਜੀ, ਮਹਿਮਾ ਹਰਜਾ ਪਿੰਡ ਹੈ ਜੀ।
ਜੀ ਜੀ।
ਅਤੇ ਜਿੱਥੇ ਵੀ ਮੰਨ ਕੇ ਚੱਲੋ ਵੀ ਆਪਾਂ ਨੂੰ ਕੰਮ ਦਾ ਉਹ ਹੁੰਦਾ ਜੀ, ਉੱਥੇ ਆਪਾਂ ਅਗਲੇ ਦੇ ਕਰਨ ਜਾਈਦਾ ਜੀ।
ਸਭ ਤੋਂ ਪਹਿਲਾਂ ਵੀ ਸ਼ੁਰੂ ਕਰੀਏ, ਇਹ ਘਰ ਦੇ ਵਿੱਚ ਕਿੰਨੇ ਸਕੁਅਰ ਫੁੱਟ ਏਰੀਆ ਜਿਹੜਾ ਕੀਤਾ ਤੇ ਕਿੰਨੇ ਟਾਈਮ ਦੇ ਵਿੱਚ ਕੀਤਾ?
ਇਹ 6000 ਸੀਗਾ ਜੀ, ਅਸੀਂ 20 ਦਿਨਾਂ 'ਚ ਕੰਪਲੀਟ ਕਰਤਾ ਸੀਗਾ ਜੀ।
20 ਦਿਨਾਂ 'ਚ।
ਹਾਂਜੀ, 6000 ਫੁੱਟ ਏਰੀਆ ਸੀ ਸਾਰਾ ਜੀ।
ਤੇ ਰਗੜਾਈ ਸੁਧੇ 20 ਦਿਨਾਂ ਇੱਕ ਮਹੀਨੇ 'ਚ ਕਰ?
ਨਹੀਂ ਨਹੀਂ, ਰਗੜਾਈ ਤੇ 10 ਦਿਨ ਉਹਨਾਂ ਨੇ ਬਾਅਦ ਚੋਂ ਲਾਏ ਆ ਜੀ।
ਠੀਕ ਹੈ ਜੀ।
ਹਾਂ, ਮਹੀਨੇ ਲੱਗ ਗਏ।
ਹੁਣ ਪਹਿਲਾਂ ਬਈ ਮੇਨ ਦਰਵਾਜ਼ੇ ਤੇ ਸ਼ੁਰੂ ਕਰ ਲਈਏ। ਆਹ ਮੋਰਨੀਆਂ ਬੜੀਆਂ ਘੈਂਟ ਕੱਟ ਕੇ ਬਣਾਈਆਂ, ਇਹ ਕਿਵੇਂ ਬਈ ਕੋਈ ਮਰਜ਼ੀ ਚੀਜ਼ ਬਣਾ ਲਈ ਹੈ?
ਇਹ ਬਸ ਹਾਂ, ਕੋਈ ਅਗਲਾ ਦੱਸ ਦੇ ਜੀ ਵੀ ਆਪਾਂ ਆਹ ਬਣਾਉਣਾ, ਉਹੀ ਬਣਾ ਦਿੰਦੇ ਆ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ।
ਹਾਂ ਜੀ।
ਜੇ ਕਹਿ ਦਈਏ ਦੋਸਤੋ ਇੱਕ welcome ਜਾਂ ਜਿਵੇਂ ਆਪਾਂ ਲਿਖ ਵੀ ਲੈਂਦੇ welcome, ਉਵੇਂ ਇੱਕ ਫੀਲਿੰਗ ਆਉਂਦੀ ਹੈਗੀ।
ਹਾਂ ਜੀ।
ਤੇ ਇਧਰੋਂ ਆ ਦਰਵਾਜ਼ੇ ਤੇ ਜਿਹੜਾ ਕੰਮ ਹੋਇਆ ਇਹ ਵੀ ਸਾਰਾ ਆਪਾਂ ਕਰ ਦਿੰਦੇ ਹਾਂ।
ਹਾਂ, ਇਹ ਆਪ ਹੀ ਕੀਤਾ ਜੀ ਸਾਰਾ ਜੀ।
ਠੀਕ ਹੈ।
ਹਾਂ ਜੀ।
ਫਰਸ਼ ਦੇ ਦੋ ਤਿੰਨ ਡਿਜ਼ਾਈਨ ਆ ਗਏ ਹਨਾ ਬਈ, ਇੱਕ ਆਹ ਡਿਜ਼ਾਈਨ ਅਲੱਗ ਆ ਗਿਆ, ਮਤਲਬ ਇੱਧਰ ਅਲੱਗ ਆ ਗਿਆ।
ਹਾਂ ਜੀ, ਆਹ ਇੱਧਰਲਾ ਅਲੱਗ ਆ ਗਿਆ ਜੀ। ਇਹਦੀ ਉਹੋ ਜਿਹੇ ਹਿਸਾਬ ਨਾਲ ਲੁੱਕ ਦਿੱਤੀ ਹੈ ਵੀ ਪੰਜਾਬ ਦਾ ਅਗਲਾ ਵੇਖ ਕੇ ਅਗਲੇ ਨੂੰ ਵਧੀਆ ਲੁੱਕ ਫੀਲ ਹੋਵੇ ਜੀ।
ਠੀਕ ਹੈ, ਵੀ ਥੱਲੇ ਥੋੜਾ ਜਿਹਾ ਵਾਈਟ ਥੋੜਾ ਜ਼ਿਆਦਾ ਕੀਤਾ ਗਾ ਵੀ ਪੰਜਾਬ ਦਿਖੇ।
ਹਾਂ, ਜ਼ਿਆਦਾ ਕੀਤਾ ਜੀ। ਹਾਂ, ਡੱਬੀ ਇਹਦੀ ਥੋੜ੍ਹੀ ਜ਼ਿਆਦਾ ਚੌੜੀ ਰੱਖੀ ਹੈ ਜੀ।
ਜੀ ਬਈ ਜੇ ਗੱਲ ਕਰੀਏ ਤੇ ਪੰਜਾਬ ਬਹੁਤ ਸੋਹਣਾ, ਆਈ ਲਵ ਪੰਜਾਬ ਤੁਸੀਂ ਪਾਇਆ, ਪਿੰਡ ਦਾ ਨਾਂ ਪਾਉਣਾ, ਗੋਤ ਪਾਉਣਾ ਹੈ।
ਹਾਂ, ਉਹ ਅਗਲਾ ਸਾਨੂੰ ਦੱਸ ਦੇ ਜੀ, ਉਹੀ ਕਰ ਦਿੰਦੇ ਜੀ ਜਿੱਦਾਂ ਦਾ ਅਗਲਾ ਕਹਿ ਦੂਗਾ।
ਠੀਕ ਹੈ ਜੀ।
ਹਾਂ,
ਇੰਨੀ ਛੋਟੀ ਉਮਰ 'ਚ ਬਈ ਇੰਨਾ ਸੋਹਣਾ ਕੰਮ ਫਿਰ ਕਿਵੇਂ ਸਿੱਖ ਗਏ?
ਬਸ ਆਈਂ ਹੈ ਜੀ, ਇਹ ਰੱਬ ਦੀ ਕਿਰਪਾ ਜੀ, ਇਹ ਮਿਹਨਤ ਦਾ ਕਰਕੇ ਹੀ ਹੈ ਜੀ ਸਾਰਾ।
ਕਿ ਮਿਹਨਤ ਬਸ? ਕਿਆ ਬਾਤ ਹੈ ਜੀ।
ਹਾਂ ਜੀ,
ਤੇ ਕਿੰਨੇ ਕੁ ਬਾਈ ਹੁਣ ਤੱਕ ਕੰਮ ਕਰ ਚੁੱਕੇ ਹੋ?
ਮੈਂ ਬਹੁਤ ਕੰਮ ਕਰ ਚੁੱਕਿਆ ਜੀ, ਮੰਨ ਕੇ ਚੱਲੋ ਵੀ ਕੋਈ ਆਈਡੀਆ ਨਹੀਂ ਸਮਝ ਲਓ, ਫਰਸ਼ ਦੇ ਕੰਮ ਬਹੁਤ ਕਰਤੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਬਹੁਤ ਸਾਰੇ ਮਿੱਤਰ ਕਹਿ ਜਾਂਦੇ ਨੇ ਵੀ ਪੰਜਾਬ 'ਚ ਕੰਮ ਨਹੀਂ ਹੈਗਾ, ਫਿਰ ਆਪਾਂ ਇੱਕ ਨਾ ਦੋਸ਼ ਕੱਢਣ ਲੱਗੇ ਨੇ ਵੀ ਪ੍ਰਵਾਸੀਆਂ ਨੂੰ ਕੰਮ ਕਰਾ ਰਹੇ ਲੋਕ। ਪਰ ਜੇ ਇਹੋ ਜਿਹੇ ਨੌਜਵਾਨ ਜਿਹੜੇ ਵੀ ਮਿਸਤਰੀ ਭਰਾ ਨੇ ਖਾਸ ਕਰਕੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਆਪਣੇ ਬੱਚਿਆਂ ਨੂੰ ਕੰਮ ਸਿਖਾਓ। ਕੰਮ ਬਹੁਤ ਹੈਗਾ ਪੰਜਾਬ ਦੇ ਵਿੱਚ, ਕੰਮ ਕਰਾਉਣ ਵਾਲੇ ਵੀ ਬਹੁਤ ਹੈਗੇ ਨੇ।
ਹਾਂ ਜੀ।
ਤੇ ਜਿਵੇਂ ਕਿ ਆਹ ਵੀਰ ਨੇ ਇੱਥੇ ਕੀਤਾ ਹੋਇਆ ਬਾਈ, ਹੁਣ ਆਈ ਆ ਫੁੱਲ ਤੇ, ਇਹ ਕਿੰਨੇ ਬਾਈ ਕਿੰਨੇ ਦਾ ਹੈਗਾ? ਤੇ
ਇਹ ਬਾਈ 20 ਬਾਈ 20 ਦਾ ਜੀ।
20 ਬਾਈ 20 ਦਾ।
ਹਾਂ ਜੀ।
ਠੀਕ ਹੈ ਜੀ। ਪ੍ਰੋਪਰ ਬਾਈ ਗਲਾਈ ਜਮਾ ਇਹਦੀ ਇੱਕ ਨੰਬਰ ਹੁੰਦੀ ਹੈ ਜਾਂ?
ਹਾਂ ਜੀ, ਸਾਰਾ ਫੀਤੇ ਨਾਲ ਸੈਂਟਰ ਤੋਂ ਸੈਂਟਰ ਚੈੱਕ ਕੀਤਾ ਹੁੰਦਾ ਜੀ।
ਠੀਕ ਹੈ ਜੀ।
ਹਾਂ ਜੀ।
ਹੁਣ ਬਾਈ ਇਹ 'ਚ ਇੱਕ ਸਵਾਲ ਹੋਰ ਹੈਗਾ, ਇੱਕ ਤਾਂ ਇੱਟ ਦਾ ਰਹਿੰਦਾ ਹੈਗਾ, ਇੱਟ ਕਿਹੜੀ ਵਰਤਣੀ ਚਾਹੀਦੀ ਹੈ ਜੇ ਕੋਈ ਹੋਰ ਵੀ ਕਿਸੇ ਤੋਂ ਕਰਾਉਂਦਾ ਕੰਮ?
ਹਾਂਜੀ ਹਾਂ ਜੀ। ਜੇ ਕੋਈ ਵੀ ਕਿਸੇ ਤੋਂ ਵੀ ਕਰਾਉਂਦਾ ਜੀ, ਇੱਟ ਮਸ਼ੀਨੀ ਵਰਤੋ ਜੀ, ਕਿਉਂਕਿ ਜੇ ਦੂਜੀ ਇੱਟ ਆਈ ਉਹ ਸਮਾਂ ਪਏ ਤੋਂ ਬਾਅਦ ਉਹਦੀਆਂ ਮੋਹਰੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਜੀ। ਅਤੇ ਇੱਕ ਉਹ 'ਤੇ ਹਾਂ, ਕਾਲਸੀ ਵੀ ਆ ਜਾਂਦੀ ਹੈ, ਬਾਕੀ ਉਹ 'ਤੇ ਹਰੇਵਾਈ ਇਹਦੇ ਨਾਲੋਂ ਵੱਧ ਜੰਮਦੀ ਹੈ ਜੀ।
ਠੀਕ, ਕਾਲਸ ਵੀ ਆ ਜਾਂਦੀ ਉਹ 'ਚ ਨਾ। ਠੀਕ ਹੈ ਜੀ, ਮਤਲਬ ਠੀਕ ਹੈ ਜੀ।
ਹਾਂ ਜੀ, ਉਹਦੀ ਮਿਆਦ ਬਾਹਲੀ ਲੰਮੀ ਚੌੜੀ ਨਹੀਂ ਜੀ।
ਤੇ
ਹਾਂ, ਅਤੇ ਬਾਕੀ ਇਹ 'ਤੇ ਸੋਰਾ ਬਹੁਤ ਘੱਟ ਆਉਂਦਾ ਜੀ, ਦੂਜੀ ਇੱਟ 'ਤੇ ਸੋਰਾ ਵੱਧ ਆਉਂਦਾ ਜੀ, ਕਿਉਂਕਿ ਇਹ ਜਿੱਥੋਂ ਬਣਦੀ ਉੱਥੇ ਵੀ ਚੈੱਕ ਹੋਈ ਹੁੰਦੀ ਹੈ ਇਹਦਾ ਪਾਣੀ ਦਾ ਜੀ ਸੈਂਪਲ, ਅਤੇ ਸੋਰੇ ਵਾਲਾ ਪਾਣੀ ਨਹੀਂ ਹੁੰਦਾ ਜੀ ਇੰਨਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਮਤਲਬ ਕਿਤੋਂ ਵੀ ਲੈ ਲਓ, ਸਸਤੀ ਲੈ ਲਓ, ਮਹਿੰਗੀ ਲੈ ਲਓ।
ਹਾਂ ਜੀ, ਉਹ ਅਗਲੇ ਦੀ ਉਹ ਜਿੱਥੋਂ ਵੀ ਅਗਲੇ ਨੂੰ ਲੱਗਦਾ ਜੀ, ਅਗਲਾ ਉੱਥੋਂ ਲੈ ਸਕਦਾ। ਅਤੇ ਬਾਕੀ ਇਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਜੀ।
ਠੀਕ ਹੈ ਜੀ। ਜੀ ਬਾਈ ਹੁਣ ਆਹ ਚਿੱਟਾ ਸੀਮਿੰਟ ਵਾਲੀ ਗੱਲ ਦੱਸ ਦਈਏ, ਇਹ 'ਚ ਵੀ ਲੋਕਾਂ ਨੂੰ ਬਹੁਤ ਵਹਿਮ ਹੈਗਾ। ਹੁਣ ਜਿਵੇਂ ਇਹ 'ਚ ਮੈਂ ਦੇਖ ਰਿਹਾ ਹੈਗਾ ਵੀ ਬਹੁਤ ਘੱਟ ਮਤਲਬ ਮੈਲਾ, ਸਾਫ ਸਫਾਈ ਆ।
ਹਾਂਜੀ। ਇਹਦੀ ਬਸ ਸਫਾਈ ਦੇ ਸਿਰ 'ਤੇ ਹੀ ਹੈ ਜੀ, ਜੇ ਕੋਈ ਉੱਤੇ ਇਹਦੇ ਕੋਈ ਜੰਮਣ ਨਾ ਦਿੱਤਾ ਜੀ ਆਪਾਂ ਤੇ ਐਂ ਹੀ ਰਹੂਗਾ ਜੀ।
ਤੇ
ਜੇ ਹੁਣ ਉਹਨੂੰ ਆਪਾਂ ਦੇਖਭਾਲ ਹੀ ਨਾ ਕੀਤੀ ਤੇ ਫਿਰ ਆਪਾਂ ਹੈ ਨਾ ਇਹਦੀ ਜ਼ਿੰਮੇਵਾਰੀ ਲੈ ਨਹੀਂ ਸਕਦੇ ਜੀ। ਅਤੇ ਬਾਕੀ ਉਦੋਂ ਬਾਅਦ ਇਹ ਧੋਤਾ ਜਾ ਸਕਦਾ ਜੀ ਕੈਮੀਕਲ ਨਾਲ।
ਠੀਕ ਆ,
ਹਾਂ ਜੀ।
ਠੀਕ ਹੈ ਜੀ।
ਮਤਲਬ ਕੇਰਾਂ ਤੁਸੀਂ ਪ੍ਰੋਪਰ ਸਫਾਈ ਕਰਕੇ ਦੇ ਕੇ ਜਾਓਗੇ।
ਹਾਂ, ਕੇਰਾਂ ਹੀ ਸਫਾਈ ਕਰਕੇ ਪ੍ਰੋਪਰ ਅਗਲੇ ਨੂੰ ਦੱਸ ਕੇ ਜਾਵਾਂਗੇ ਵੀ ਇਹ ਸਮੇਂ ਪਏ ਤੋਂ ਬਾਅਦ ਇਹ ਮੈਲਾ ਹੁੰਦਾ ਤੇ ਇਹਦੇ ਉੱਤੇ ਆਹ ਮਾਰ ਦਿਓ ਜੀ ਤੇ ਸਾਫ਼ ਹੋ ਜਾਊਗਾ।
ਤੇ ਉਹ ਮਜ਼ਬੂਤੀ ਕਿੰਨੀ ਕਾ ਬਈ? ਟਰੈਕਟਰ ਟਰਾਲੀ ਚੜਾ ਦਈਏ ਕੋਈ ਥੱਲੇ ਲੈਵਲ ਤੁਸੀਂ ਪੂਰਾ ਪ੍ਰੋਪਰ ਕਰਕੇ ਉਹ ਕਰਦੇ ਹੋ।
ਮਜ਼ਬੂਤੀ ਇਹਦੀ ਕੋਈ ਮਰਜ਼ੀ ਚੜਾਈ ਜਾਣੀ, ਟਰੈਕਟਰ ਚੜਾਈ। ਹਾਂ ਜੀ, ਤੇ ਮਾਲਕਾਂ ਨੇ ਕਟਾ ਕੇ ਦੇਣਾ ਹੁੰਦਾ ਜੀ, ਉਹ ਆਪਦਾ ਪੂਰਾ ਤਸੱਲੀ ਨਾਲ ਕਟਾ ਲੈਣੀ, ਉਦੋਂ ਬਾਅਦ ਹੀ ਚੈੱਕ ਕਰਕੇ ਵੇਖ ਲੈਂਦੇ ਹੁੰਦੇ ਵੀ ਸਹੀ ਹੈ ਜੀ, ਤੇ ਉਦੋਂ ਬਾਅਦ ਹੀ ਸ਼ੁਰੂ ਕਰ।
ਤੁਸੀਂ ਤਾਂ ਲੈਵਲ ਸਹੀ ਕਰ ਦੋਗੇ, ਮਤਲਬ ਕਟਾਉਣਾ ਮਾਲਕਾਂ ਦਾ।
ਹਾਂ, ਮਾਲਕਾਂ ਨੇ ਕਟਾਈ ਮਾਲਕਾਂ ਦੀ ਹੈ ਜੀ, ਰਗੜਾਈ ਵੀ ਮਾਲਕਾਂ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਆਪਾਂ 35 ਰੁਪਈਆਂ ਦੇ ਵਿੱਚ ਆਹ ਡਿਜ਼ਾਈਨ ਜਿਹੇ ਜਿਹੇ ਚਾਹੇ 10 ਫੁੱਲ ਬਣਾ ਲਏ ਬੰਦਾ।
ਹਾਂ, ਅਗਲਾ ਜਿੰਨੇ ਅਗਲਾ ਦੱਸੂਗਾ ਜੀ ਉਹਨੇ ਆਪਾਂ ਬਣਾ ਦਾਂਗੇ, ਤੇ ਬਾਕੀ ਜਗ੍ਹਾ ਦੇ ਹਿਸਾਬ ਨਾਲ ਹੀ ਹੁੰਦਾ ਜੀ, ਜਿੰਨੀ ਜਗ੍ਹਾ ਵੱਧ ਉਹ ਜਿਹੇ ਉੱਥੇ ਫੁੱਲ ਵੱਧ ਬਣ ਜਾਂਦੇ ਆ, ਜਗ੍ਹਾ ਘੱਟ ਤਾਂ ਘੱਟ ਬਣ ਜਾਂਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਹੋਰਾਂ ਨੇ ਵੀ ਜਿਨ੍ਹਾਂ ਦਾ ਘਰ ਹੈ ਉਹਨਾਂ ਦਾ ਵੀ ਸ਼ੌਂਕ ਪੂਰਾ ਸੀਗਾ ਤੇ ਪੂਰੇ ਘਰ ਦੇ ਵਿੱਚ ਜਮਾਂ ਉੱਪਰ ਦੀ ਕਿਹੜਾ ਆਉਂਦਾ ਪਈ ਹੈ।
ਹਾਂ ਜੀ। ਨਹੀਂ, ਇਹਦੇ ਇੱਧਰੋਂ ਬੰਦ ਹੋ ਜਾਂਦੀ ਐਂਟਰੀ, ਬਾ ਇੱਥੋਂ ਐਲ ਟੈਪ ਦੀ ਆਈ ਇਹ।
ਠੀਕ ਹੈ ਜੀ। ਮਤਲਬ ਜਿੰਨਾ ਵੀ ਵਿਹੜਾ ਉਹਦੇ ਵਿੱਚ ਆਹੀ ਕੰਮ ਕਰਾਇਆ ਬਾਈ ਹੋਰਾਂ ਨੇ।
ਹਾਂ ਜੀ, ਸਾਰਾ ਆਹੀ ਕਰਾਇਆ ਜੀ ਪੂਰਾ ਪੂਰਾ।
ਠੀਕ ਹੈ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਈਏ, ਤੇ ਜੇ Instagram ਤੇ ਆਈਡੀ ਚੱਲਦੀ ਹੈ ਤਾਂ ਉਹ ਵੀ ਦੱਸ ਦਈਏ, ਤਾਂ ਜੋ ਹੋਰ ਡਿਜ਼ਾਈਨ ਵੀ ਅਗਲਾ ਦੇਖ ਕੇ ਤੁਹਾਡੇ ਤੇ ਕੰਮ ਕਰਾਵੇ।
ਹਾਂ ਜੀ, ਮੇਰੀ ਲਵ ਨਾਰ ਦੇ ਨਾਂ 'ਤੇ ਆਈਡੀ ਹੈ ਜੀ Instagram 'ਤੇ, ਤੇ 62396 ਮੇਰਾ ਨੰਬਰ ਹੈ ਜੀ, 96865 ਜੀ, ਤੇ ਰੇਟ 35 ਰੁਪਏ ਜੀ ਆਪਣਾ, ਰਗੜਾਈ ਮਾਲਕਾਂ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਪੂਰੇ ਪੰਜਾਬ 'ਚ ਤਾਂ ਤੁਸੀਂ ਕੰਮ ਕਰਦੇ ਹੀ ਕਰਦੇ ਹੋ, ਇਸ ਤੋਂ ਇਲਾਵਾ ਹੋਰ ਕੋਈ ਸਟੇਟ 'ਚ ਜੇ ਕੋਈ ਕੰਮ ਆਉਂਦਾ ਤਾਂ?
ਹਾਂ, ਜ਼ਰੂਰੀ ਹੈ ਜੀ, ਕਿੱਥੋਂ ਵੀ ਆਉਂਦਾ ਜੀ ਕਰਕੇ ਆਵਾਂਗੇ, ਬਾਕੀ ਰਹਿਣ ਸਹਿਣ ਮਾਲਕਾਂ ਦਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜਿਹੜੇ ਵੀ ਮਿੱਤਰਾਂ ਨੂੰ ਸ਼ੌਂਕ ਹੈ, ਅੱਗੇ ਹੁਣ ਸੀਜ਼ਨ ਵਿਆਹਾਂ ਦਾ ਆ ਰਿਹਾ ਹੈਗਾ ਤੇ ਤੁਹਾਨੂੰ ਲੱਗਦਾ ਵੀ ਯਾਰ ਸਾਡੇ ਵਿਆਹ 'ਚ ਵੀ ਇੰਨਾ ਕੁ ਟਾਈਮ ਰਹਿੰਦਾ ਤਾਂ ਵੀ ਉਹ ਤੱਕ ਇਹ ਕੰਮ ਹੋ ਜਾਊਗਾ, ਤਾਂ ਬਾਈ ਹੋਰੀ 20 ਤੋਂ 1 ਮਹੀਨੇ ਦੇ ਵਿੱਚ ਇਹ ਕੰਮ ਕੰਪਲੀਟ ਕਰ ਦਿੰਦੇ ਨੇ ਤੇ ਬਹੁਤ ਸੋਹਣਾ ਕੰਮ ਆ। ਸਫਾਈ ਤੁਸੀਂ ਆਪ ਚੈੱਕ ਕਰ ਸਕਦੇ ਹੋਗੇ, ਰੇਟ ਵੀ ਦੱਸਤਾ, ਕਿਹੜੇ ਕਿਹੜੇ ਗੱਲਾਂ ਧਿਆਨ ਯੋਗ ਆ ਉਹ ਵੀ ਦੱਸਤੀਆਂ, ਨੰਬਰ ਸਕਰੀਨ ਤੇ ਪਾਇਆ ਤੇ ਤੁਸੀਂ ਕਾਲ ਕਰਕੇ ਵੀਰ ਤੋਂ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।
ਹਾਂਜੀ, ਸਤਿ ਸ਼੍ਰੀ।